ਅਸੀਂ ਬਾਹਰ ਕੱਢ ਕੇ ਕਹਿੰਦੇ ਆ ਵੀ ਕਦੇ ਕੋਈ ਅੱਧੇ ਪੈਸੇ ਦਾ ਸਾਡੇ ਕਿਸੇ ਐਮਐਲਏ ਤੇ ਕੋਈ ਇਲਜ਼ਾਮ ਲਾ ਦਵੇ ਇਮਾਨਦਾਰ ਪਾਰਟੀ ਅਤੇ ਇਮਾਨਦਾਰੀ ਨਾਲ ਕੰਮ ਕਰਕੇ ਦਿਖਾਵਾਂਗੇ ਜੇ 5 ਸਾਲਾਂ ਚ 5 ਸਾਲਾਂ ਦੇ ਵਿੱਚ ਅਸੀਂ ਉਹ ਕੰਮ ਨਾ ਕੀਤੇ ਜਿਹੜੇ ਤੁਸੀਂ 70 ਸਾਲਾਂ ਚ ਨਹੀਂ ਕੀਤੇ ਮੈਂ ਸਿਆਸਤ ਛੱਡ ਦਊਂਗੀ ਜੀ ਮੈਨੂੰ ਮੇਰੇ ਮੁੱਖ ਮੰਤਰੀ ਸਾਹਿਬ ਤੇ ਮਾਣ ਹੈ ਅਸੀਂ ਕੰਮ ਕਰਾਂਗੇ ਬਜਟ ਪੇਸ਼ ਹੋ ਗਿਆ ਜੀ ਤੁਸੀਂ ਉਹ ਚ ਨੁਕਸ ਕੱਢ ਰਹੇ ਹੋ ਮੁੱਦਾ ਪਤਾ ਕੀ ਹੈ ਜੀ ਸਾਰੇ ਮੈਂਬਰ ਸਾਹਿਬ ਸਹਿਮਤ ਹੋਣਗੇ ਮੁੱਦਾ ਇਹ ਹੈ ਜੀ ਕਿ ਉਸ ਬਜਟ ਨੂੰ ਇੰਪਲੀਮੈਂਟ ਕਿਵੇਂ ਕਰਦੇ ਹਾਂ ਕਿ ਇਮਾਨਦਾਰੀ ਨਾਲ ਉਹ ਪੈਸਾ ਜਿਹੜਾ ਲੋਕਾਂ ਦਾ ਟੈਕਸ ਦਾ ਉਹ ਲੋਕਾਂ ਚ ਜਾਂਦਾ ਕਿ ਸਾਡੇ ਬੈਂਕਾਂ ਚ ਜਾਂਦਾ ਕਿ ਸਾਡੇ ਘਰ ਵੱਡੇ ਹੁੰਦੇ ਆ ਕਿ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਕੱਚੇ ਘਰਾਂ ਚ ਲੋਕ ਰਹਉਂਦੇ ਨੇ ਜੀ ਲੋਕ ਪੀਣ ਵਾਲੇ ਪਾਣੀ ਨੂੰ ਤਰਸੀ ਜਾਂਦੇ ਆ ਸ਼ਹਿਰਾਂ ਚ ਕੂੜਿਆਂ ਦੇ ਢੇਰ ਲੱਗੇ ਪਏ ਨੇ ਬੁਰਾ ਹਾਲ ਹੈ ਪੰਜਾਬ ਦਾ ਤੇ ਅਸੀਂ ਗੱਲਾਂ ਕਰਦੇ ਆ ਸਾਡੇ ਚ ਨੁਕਸ ਕਰਦੇ ਸਾਨੂੰ ਟਾਈਮ ਤਾਂ ਦਿਓ ਤੁਸੀਂ ਸਾਨੂੰ ਕਹਿੰਦੇ ਤੁਸੀਂ ਕੀ ਕੀਤਾ ਇਹ ਤੇ ਉਹ ਗੱਲ ਜਿਵੇਂ ਰੋੜੀ ਸਾਹਿਬ ਨੇ ਕਿਹਾ ਸੀ ਕਿ ਜਵਾਕ ਕੱਲ ਜੰਮਿਆ ਤੇ ਤਿੰਨ ਦਿਨਾਂ ਬਾਅਦ ਪੁੱਛ ਰਹੇ ਵੀ ਜਵਾਕ ਕਿੱਦਾਂ ਕ ਹੋ ਗਿਆ ਟਾਈਮ ਤਾਂ ਦਿਓ ਨਾ ਜੀ ਅਸੀਂ ਕਰਾਂਗੇ ਕੰਮ ਤੁਸੀਂ 1 ਸਾਲ ਬਾਅਦ ਤਾਂ ਥੋੜਾ ਬਹੁਤ ਜੱਜ ਕਰ ਸਕਦੇ ਹੋ 5 ਸਾਲ ਅਸੀਂ ਮੰਗ ਰਹੇ ਹਾਂ ਤੁਹਾਨੂੰ ਅਸੀਂ 70 ਸਾਲਾਂ ਤੋਂ ਉੱਪਰ ਦਿੱਤੇ ਸੀ ਅਸੀਂ ਸਿਰਫ 5 ਸਾਲ ਮੰਗ ਰਹੇ ਹਾਂ ਪਰ ਇਸ ਗੱਲ ਨੂੰ ਸਮਝੋ ਵੀ ਲੋਕ ਨਹੀਂ ਨਕਾਰਦੇ ਜੇ ਤੁਸੀਂ ਕੰਮ ਕੀਤੇ ਹੁੰਦੇ ਤਾਂ ਲੋਕ ਤੁਹਾਡੇ ਨਾਲ ਹੁੰਦੇ ਤਾਂ ਆਮ ਆਦਮੀ ਪਾਰਟੀ ਕਦੇ ਪੈਦਾ ਹੀ ਨਾ ਹੁੰਦੀ ਜੇ ਤੁਸੀਂ ਕੰਮ ਕੀਤੇ ਹੁੰਦੇ ਇਹ ਬਦਲਾ ਤਾਂ ਹੀ ਆਇਆ ਕਿਉਂਕਿ ਲੋਕ ਮਾੜੀਆਂ ਸਰਕਾਰਾਂ ਤੋਂ ਅੱਕ ਚੁੱਕੇ ਸੀ ਥੱਕ ਚੁੱਕੇ ਸੀ